ਅੱਜਕੱਲ ਸੀਐਮ ਹਾਊਸ ਵਿੱਚ ਆਖਿਓ ਦਿੱਲੀ ਤੋਂ ਆਕੇ ਲੀਡਰਸ਼ਿਪ ਬੈਂਦੀ ਆ ਤੇ ਉਹ ਦੱਸਦੇ ਆ ਸਾਡੇ ਪੰਜਾਬ ਦੇ ਚਾਰ ਮੰਤਰੀ ਬਣਾਏ ਜਿਨ੍ਹਾਂ ਦੇ ਬਿਆਨ ਕੀ ਸੀ ਕਿ ਮੈਨੂੰ ਦਿੱਲੀ ਤੋਂ ਫੋਨ ਆਇਆ ਫਿਰ ਮੈਨੂੰ ਭਗਵੰਤ ਮਾਨ ਜੀ ਦਾ ਫੋਨ ਆਇਆ ਤੇ ਮੈਂ ਇਹ ਕਿ ਮੈਨੂੰ ਭਗਵੰਤ ਮਾਨ ਜੀ ਨੇ ਵਧਾਈ ਦਿੱਤੀ ਕਹਿਣ ਤੋਂ ਭਾਵ ਕਿ ਭਗਵੰਤ ਮਾਨ ਨਹੀਂ ਕਿਸੇ ਨੂੰ ਮੰਤਰੀ ਬਣਾ ਰਿਹਾ ਕਿ ਭਗਵੰਤ ਮਾਨ ਨੀ ਕਿਸੇ ਨੂੰ ਚੁਣ ਰਿਆ ਭਗਵੰਤ ਮਾਨ ਨੀ ਕਿਸੇ ਦੇ ਅਹੁਦੇ ਖੋ ਰਿਆ ਇਹ ਤਾਂ ਫਿਰ ਦਿੱਲੀ ਦਾ ਕੰਮ ਹੋ ਰਿਆ ਲੈ ਭਗਵੰਤ ਮਾਨ ਤੈਨੂੰ ਮੈਂ ਕਿਹਾ ਸੀ ਨਾ ਵੀ ਜਿਸ ਦਿਨ ਤੇਰੇ ਮੈਦਾਨ ਛੱਡ ਕੇ ਭੱਜੇ ਤੇਰੇ ਮਗਰ ਵਿਸ਼ਵ ਦੀ ਫਾਜ਼ਿਲ ਕਾ ਉਸ ਦਿਨ ਖੜੂਗਾ ਅੱਜ ਤੈਨੂੰ ਹਿੱਕ ਥਾਪੜ ਕੇ ਕਹਿਣਾ ਕਿ ਅੱਜ ਤੇਰੇ ਨਾਲ ਆ ਮੈਂ ਨਹੀਂ ਤੇਰੇ ਨਾਲ ਬਹੁਤ ਸਾਰਾ ਪੰਜਾਬ ਖੜ ਜੂਗਾ ਪਰ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਨਾਲ ਤੂੰ ਨਹੀਂ ਖੜਾ ਹੁਣ ਇਸ ਟਾਈਮ ਤੇਰੇ ਨਾਲ ਖੜਨ ਦਾ ਮੌਕਾ ਮੈਂ ਇੱਥੇ ਆਉਦੇ ਰੋਟੀ ਲੈਣ ਆਇਆ ਸੀ ਬਾਪੂਵਾਂ ਦੀ ਉਹਨਾਂ ਨੂੰ ਲਾਈਟ ਲੱਗੀ ਹੋਈ ਆ ਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਭਗਵਾਨ ਤਮਾਨ ਦੀ ਥਾਂ ਤੇ ਹੁਣ ਕਹਿੰਦੇ ਆ ਵੀ ਜਿਹੜੀ ਦਿੱਲੀ ਤੋਂ ਕੋਈ ਇੱਕ ਦੋ ਲੀਡਰਸ਼ਿਪ ਆ ਕੇ ਪੰਜਾਬ ਨੂੰ ਉਹ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੈਂ ਦਿੱਲੀ ਵਾਲਿਆਂ ਨੂੰ ਇਹ ਕਹਿ ਦੇਵਾਂ ਕਿ ਤੁਹਾਨੂੰ ਵੇਖ ਕੇ ਤਾਂ ਪੰਜਾਬ ਵਾਲੇ ਪਾਠੀ ਤੇ ਗੁੱਗਲ ਨਹੀਂ ਪਾਉਂਦੇ ਧਿਆਨ ਨਾਲ ਸੁਣ ਲੋ ਗੱਲ ਤਾਨੂੰ ਕੋਈ ਪਾਥੀਦਾਰੀ ਨਹੀਂ ਦੇ ਸਕਦਾ ਸੀ ਗੂਗਲ ਤਾਂ ਪਾਥੀ ਤੇ ਪਾਣੀ ਬਹੁਤ ਦੂਰ ਦੀ ਗੱਲ ਆ ਤੁਹਾਨੂੰ ਪਾਣੀ ਤਾਂ ਪਿਆ ਸਕਦੇ ਸੀ ਪਰ ਜਿਵੇਂ ਕਹਿ ਲਉਣਾ ਕਿ ਤੁਹਾਨੂੰ ਗਲਾਸ ਨਹੀਂ ਫੜਾ ਸਕਦੇ ਸੀ ਇਹ ਸਾਡੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਪਰ ਮੈਂ ਇਹ ਗੱਲ ਕਹਿਣਾ ਕਿ ਕੇਦਰੀਵਾਲ ਮੈਂ ਫਿਰ ਤੋਂ ਕਹਿ ਰਿਹਾ ਤੈਨੂੰ ਵੇਖ ਕੇ ਕਿਸੇ ਪੰਜਾਬ ਦੇ ਵਿਅਕਤੀ ਨੇ ਪਾਥੀ ਤੇ ਗੂਗਲ ਨਹੀਂ ਪਾਉਣੀ ਸੀ ਜਿੰਨੀਆਂ ਵੋਟਾਂ ਮਿਲੀਆਂ ਜਿਹੜੀਆਂ 992 ਸੀਟਾਂ ਆਈਆਂ ਉਹ ਭਗਵੰਤ ਮਾਨ ਦੇ ਮੂੰਹ ਨੂੰ ਆਈਆਂ ਤੇ ਅੱਜ ਤੂੰ ਪੰਜਾਬ ਦੇ ਮੁੱਖ ਮੰਤਰੀ ਦੇ ਰੌਲਾ ਪੈ ਰਿਆ ਸੁਪਾਲ ਸਿੰਘ ਖੈਰਾ ਬੋਲ ਰੇ ਸੀ ਲੱਖਾ ਸਿੰਘ ਸਿਧਾਣਾ ਬੋਲ ਰਿਆ ਸੀ ਹੋਰ ਦੋ ਤਿੰਨ ਸੱਜਣ ਬੋਲ ਰਹੇ ਸੀ ਤੇ ਮੈਂ ਵੀਡੀਓ ਸੁਣੀ ਮੈਂ ਖੈਰ ਵੀ ਆ ਕਿ ਸਿਸਟਮ ਪੈ ਗਿਆ ਪਤਾ ਨਹੀਂ ਨਾਂ ਵੀ ਦੱਸੇ ਸੀ ਕਿ ਅੱਜ ਕੱਲ ਸੀਐਮ ਹਾਊਸ ਵਿੱਚ ਆਖਿਓ ਦਿੱਲੀ ਤੋਂ ਆਕੇ ਲੀਡਰਸ਼ਿਪ ਬੈਂਦੀ ਆ ਤੇ ਉਹ ਦੱਸਦੇ ਆ ਸਾਡੇ ਪੰਜਾਬ ਦੇ ਚਾਰ ਮੰਤਰੀ ਬਣਾਏ ਜਿਨ੍ਹਾਂ ਦੇ ਬਿਆਨ ਕੀ ਸੀ ਕਿ ਮੈਨੂੰ ਦਿੱਲੀ ਤੋਂ ਫੋਨ ਆਇਆ ਫਿਰ ਮੈਨੂੰ ਭਗਵੰਤ ਮਾਨ ਜੀ ਦਾ ਫੋਨ ਆਇਆ ਤੇ ਮੈਂ ਇਹ ਕਿ ਮੈਨੂੰ ਭਗਵੰਤ ਮਾਨ ਜੀ ਨੇ ਵਧਾਈ ਦਿੱਤੀ ਕਹਿਣ ਤੋਂ ਭਾਵ ਕਿ ਭਗਵੰਤ ਮਾਨ ਨਹੀਂ ਕਿਸੇ ਨੂੰ ਮੰਤਰੀ ਬਣਾ ਰਿਹਾ ਕਿ ਭਗਵੰਤ ਮਾਨ ਨਹੀਂ ਕਿਸੇ ਨੂੰ ਚੁਣ ਰਿਹਾ ਭਗਵੰਤ ਮਾਨ ਨਹੀਂ ਕਿਸੇ ਦੇ ਅਹੁਦੇ ਖੋ ਰਿਹਾ ਇਹ ਤਾਂ ਫਿਰ ਦਿੱਲੀ ਦਾ ਕੰਮ ਹੋ ਰਿਹਾ ਇਸ ਟਾਈਮ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਤੇ ਭਗਵੰਤ ਮਾਨ ਰਹਿਣਾ ਚਾਹੀਦਾ ਔਰ ਜਿਹੜਾ ਭਗਵੰਤ ਮਾਨ ਆ ਪੰਜਾਬ ਦੇ ਫੈਸਲੇ ਉਹ ਕਰੇ ਨਾ ਕਿ ਕੋਈ ਦਿੱਲੀ ਦਾ ਆ ਕੇ ਕਰੇ ਜੇ ਅੱਜ ਇਹ ਗੱਲ ਤਾਂ ਕੇਸਰੀਵਾਲ ਭਗਵੰਤ ਮਾਨ ਨੂੰ ਬਿਠਾਵੇ ਸਾਈਡ ਤੇ ਤੇ ਕੇਸਰੀਵਾਲ ਮੂੰਹ ਤੋਂ ਦੀ ਫੇਰ ਲੈ ਹੱਥ ਇਹ ਕਹਦੇ ਕਿ ਮੈਂ ਅੱਜ ਪੰਜਾਬ ਚੋਂ ਵੋਟਾਂ ਮੰਗਦਾ ਕੇਦਰੀਵਾਲ ਜੇ 92 ਚੋਂ ਤੇਰੀਆਂ 2 ਵੀ ਆ ਗਈਆਂ ਤਾਂ ਸਾਨੂੰ ਫੇਰ ਕਹੀ ਕਿਉਂਕਿ ਤੇਰੇ ਮੂੰਹ ਨੂੰ ਕਿਸੇ ਨੇ ਵੋਟ ਨਹੀਂ ਪਾਈ ਇਹ ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪਾਈ ਆ ਭਗਵੰਤ ਮਾਨ ਸਿਆ ਤੇਰੇ ਨਾਲ ਖੜਾਂਗੇ ਭਾਵੇਂ ਤੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਚਾਹੇ ਨਹੀਂ ਖੜਦਾ ਭਾਵੇਂ ਤੂੰ ਪੰਜਾਬ ਦੇ ਜਿਹੜਾ ਵੱਧ ਰਿਹਾ ਨਸ਼ਾ ਇਹਦੇ ਖਿਲਾਫ ਬੋਲਦਾ ਜਾਂ ਨਹੀਂ ਬੋਲਦਾ ਪਰ ਸਾਡਾ ਦਿਲ ਤੇਰੇ ਅਰਗਾ ਨਹੀਂਗਾ ਕਿ ਜਿਨੇ ਲਾਇਆ ਗੱਲੀ ਉਸੇ ਨਾਲ ਤੁਰ ਚੱਲੀ ਜੇ ਤੇਰਾ ਦਿਲ ਕੇਸਰੀਵਾਲ ਨਾਲ ਲੱਗਿਆ ਤੇ ਇਹਦਾ ਮਤਲਬ ਇਹ ਨਹੀਂ ਵੇ ਅਸੀਂ ਭਾਈ ਸਾਹਿਬ ਪੰਜਾਬ ਕਿਸੇ ਦੇ ਉਹ ਕਰਾਂਗੇ ਤੇ ਸਾਡਾ ਤੂੰ ਪੰਜਾਬ ਦਾ ਤਾਂ ਨਹੀਂ ਬਣਿਆ ਕੇਸਰੀਵਾਲ ਨਾਲ ਦਿਲ ਲਾਇਆ ਸੀ ਪਰ ਇਹ ਪੰਜਾਬ ਦੇ ਲੋਕਾਂ ਨੇ ਦਿਲ ਲਾਇਆ ਸੀ ਤੇਰੇ ਨਾਲ ਜਿਹਦੇ ਕਰਕੇ ਲੋਕਾਂ ਨੇ ਤੈਨੂੰ ਜਿਤਾਇਆ ਸੀ ਤੈਨੂੰ ਸੀਟਾਂ ਦਿੱਤੀਆਂ ਕਾਸ਼ ਕਿਤੇ ਤੋ ਉਸ ਦਿਨ ਬੋਲਿਆ ਹੁੰਦਾ ਜਿਸ ਦਿਨ ਰਾਜ ਸਭਾ ਦੇ ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਮੈਂਬਰ ਕਿ ਭਾਈ 91 92 ਸੀਟਾਂ ਲਿਆ ਕੇ ਦਿੱਤੀਆਂ ਮੈਂ ਅੱਜ ਬੀਬੀ ਖਾਲੜਾ ਨੂੰ ਰਾਜ ਸਭਾ ਦਾ ਮੈਂਬਰ ਬਣਾਈਏ ਅੱਜ ਬਣਾਈਏ ਫਲਾਨੇ ਨੂੰ ਮੈਂਬਰ ਅੱਜ ਬਣਾਉਣਾ ਉਹਨਾਂ ਨੂੰ ਮੈਂਬਰ ਜਾਂ ਸੀ ਉਹਨਾਂ ਨੂੰ ਬਣਾਉਣਾ ਜਿਨ੍ਹਾਂ ਨੇ 2013 14 ਚ ਪਰਚੇ ਝੱਲੇ ਆ ਜਾਂ ਸੀ ਉਹਨਾਂ ਨੂੰ ਬਣਾਉਣਾ ਜਿਹੜੇ ਚਾਦਰਾਂ ਝਾੜਦੇ ਰਹਿ ਗਿਆ ਪਰ ਤੁਸੀਂ ਉਹਨਾਂ ਨੂੰ ਬਣਾਉਂਨੇ ਆ ਕਿ ਅਸੀਂ ਪੱਲੀਆਂ ਵਛਾਉਂਦੇ ਰਹਿ ਕੇ ਝਾੜ ਕੇ ਤੇ ਬਾਬਾ ਜੀ ਗਵਾਂਢੂ ਮੁਰਗੇ ਤੇਰੀਆਂ ਦਰੀਆਂ ਵਛਾਉਂਦੀ ਰਹਿ ਗਏ ਤੇ ਉਹਨਾਂ ਦੀਆਂ ਟਿਕਟਾਂ ਗਵਾਂਢੂ ਮੁਰਦੀਆਂ ਰਹੀਆਂ ਜਿਨ੍ਹਾਂ ਦੇ ਵਿਰੋਧ ਉੱਠਦੇ ਰਹੇ ਆ ਉਹਨਾਂ ਨੂੰ ਮਿਲਦੀਆਂ ਰਹੀਆਂ ਪਰ ਭਗਵਾਨ ਤਮਨਸਿਆ ਤੂੰ ਪੰਜਾਬ ਦੇ ਵਾਸਤੇ ਬੋਲਿਆ ਨਹੀਂ ਪਰ ਮੈਂ ਅੱਜ ਕਹਿਣਾ ਕਿ ਫੇਰ ਮੰਤਰੀਆਂ ਦੇ ਅਹੁਦੇ ਪਰੇ ਉਰੇ ਕੀਤੇ ਫਿਰ ਵੀ ਨਹੀਂ ਬੋਲਿਆ ਅੱਜ ਤੇਰੇ ਐਮਐਲਏ ਨਹੀਂ ਬੋਲ ਰਹੇ ਕਿਉਂ ਨਹੀਂ ਬੋਲ ਰਹੇ ਤੁਸੀਂ ਬੇਅਦਬੀ ਦੀ ਗੱਲ ਨਹੀਂ ਕਰ ਰਹੇ ਤੁਸੀਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੇ ਪਰ ਜਿਵੇਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਸਾਡੇ ਪੰਜਾਬ ਨੂੰ ਕਹਿੰਦੇ ਚਲਾਉਣ ਵਾਸਤੇ ਦਿੱਲੀ ਦੀ ਲੀਡਰਸ਼ਿਪ ਆਈ ਹੋਈ ਆ ਮੇਰਾ ਦਿਲ ਨਹੀਂ ਮੰਨਿਆ ਔਰ ਮੈਂ ਕਿਹਾ ਭਾਵੇਂ ਮੇਰੇ ਘਰੇ ਇਸ ਟਾਈਮ ਡੇਗਾ ਪਿਆ ਹੋਇਆ ਪਰ ਮੈਂ ਇਸ ਟਾਈਮ ਬੋਲ ਕੇ ਜ਼ਰੂਰ ਆਉਂਗਾ ਕਿ ਅਸੀਂ ਸਣ ਕੇਸਰੀਵਾਲ ਸਾਹਿਬ ਕੇ ਜੇਕਰ ਸਾਡੇ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਉਹਦੀ ਥਾਂ ਤੇ ਕੋਈ ਆ ਕੇ ਹੋਰ ਬੈਠੂਗਾ ਅਸੀਂ ਨਹੀਂ ਇਹ ਚੀਜ਼ ਜਰਾਂਗੇ ਅਸੀਂ ਚੁਣਿਆ ਹੋਇਆ ਮੈਂ ਫਿਰ ਤੋਂ ਉਹੀ ਗੱਲ ਕਹਿਣਾ ਤੇ ਵਾਰ-ਵਾਰ ਕਹਿਣਾ ਤੈਨੂੰ ਵੇਖ ਕੇ ਕੋਈ ਪਾਠੀ ਤੇ ਗੁੱਗਲ ਨਹੀਂ ਪਾਉਂਦਾ ਔਰ ਲੋਕਾਂ ਨੇ ਵੋਟ ਪਾਈਆਂ ਸਿੱਟਾਂ ਬਖਸ਼ੀਆਂ ਜਾਂ ਅੱਜ ਕਹਦੇ ਕਿ ਮੈਂ ਕੇਜਰੀਵਾਲ ਹਾਂ ਅੱਜ ਮੇਰੇ ਸਰਪੰਚ ਚੁਣੇ ਜਾਣ ਮੈਂ ਗਰੰਟੀ ਨਾਲ ਕਹਿੰਦਾ ਤੇਰੇ 10 ਸਰਪੰਚ ਨਹੀਂ ਨਿਕਲਨੇ ਸਰਕਾਰ ਕਿਹਨੇ ਬਣਾਈ ਪੰਜਾਬ ਦੇ ਲੋਕਾਂ ਨੇ ਵੋਟ ਕਿਹਦੇ ਮੂੰਹ ਨੂੰ ਪਾਈ ਭਗਵੰਤ ਮਾਨ ਦੇ ਤੇ ਭਗਵੰਤ ਮਾਨ ਜੀ ਅੱਜ ਜੇਕਰ ਤੁਸੀਂ ਹਲੇ ਤੱਕ ਪੰਜਾਬ ਦੇ ਹੱਕ 'ਚ ਨਹੀਂ ਖੜੇ ਜਿੰਨੇ ਕੰਮ ਹੋਏ ਆ ਪੰਜਾਬ ਦੇ ਵਿਰੋਧ 'ਚ ਹੀ ਖੜੇ ਆ ਭਗਵੰਤ ਮਾਨ ਨੂੰ ਜਦੋਂ ਕਹਿੰਦੇ ਬਿਮਾਰ ਹੋਇਆ ਮੈਂ ਤੋਦੀ ਹਸਤਾਵਜਾ ਲਾ ਲਿਆ ਵੀ ਜੇਕਰ ਬਿਮਾਰ ਹੋਇਆ ਦਿੱਲੀ ਕਿਉਂ ਦਾਖਲ ਕੀਤਾ ਇਹ ਬਹਾਨੇ ਜੇ ਬਣਾ ਕੇ ਕੋਈ ਹੋਰ ਇੱਥੇ ਬੰਦੇ ਲਿਆਉਣ ਦੀ ਕੋਸ਼ਿਸ਼ ਨਾ ਕਰੋ ਜੇ ਸਾਡਾ ਜਿਹੜਾ ਮੁੱਖ ਮੰਤਰੀ ਉਹ ਪੰਜਾਬ ਦਾ ਰਹੂਗਾ ਭਾਵੇਂ ਜਿੰਨੇ ਮੁੱਖ ਮੰਤਰੀ ਬਣਿਆ ਸਾਡੇ ਪੰਜਾਬ ਨੂੰ ਪਿੱਠ ਵਿਖਾਉਂਦੇ ਰਹੇ ਆ ਪਰ ਇਹ ਪੰਜਾਬ ਦੇ ਲੋਕਾਂ ਨੇ ਚੁਣਿਆ ਪੰਜਾਬ ਦੇ ਲੋਕ ਉਹਨੂੰ ਪਿੱਠ ਨਹੀਂ ਵਿਖਾਉਣਗੇ ਤੇ ਮੈਂ ਭਗਵੰਤ ਮਾਨਸਿਆ ਤੂੰ ਸਾਡੇ ਪੰਜਾਬ ਦਾ ਅਸੀਂ ਤੇਰੀ ਕੁਰਸੀ ਨੂੰ ਕੋਈ ਹੋਰ ਚਲਾਉਂਦੇ ਨਹੀਂ ਵੇਖ ਸਕਦੇ ਭਾਵੇਂ ਤੇਰੀ ਕੁਰਸੀ ਤੇ ਆ ਕੇ ਬਹਿਣਾ ਨਹੀਂ ਪਰ ਜੇਕਰ ਦਿੱਲੀ ਦੀ ਲੀਡਰਸ਼ਿਪ ਪਾ ਕੇ ਤੈਨੂੰ ਇਹ ਕਵੇ ਨਹੀਂ ਐ ਨਹੀਂ ਸਕੋ ਐ ਕਰ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਤੇਰੇ ਨਾਲ ਖੜੇ ਆ ਇਸ ਮਸਲੇ ਦੇ ਵਿੱਚ ਭਾਵੇਂ ਤੂੰ ਮੇਰੇ ਅਰਗਿਆਂ ਤੇ ਝੂਠੇ ਪਰਚੇ ਪਵਾ ਦਿਨਾ ਭਾਵੇਂ ਪੰਜਾਬ ਦੇ ਲੋਕਾਂ ਤੇ ਝੂਠੇ ਪਰਚੇ ਪਵਾ ਦਿਨਾ ਬੋਲਣ ਵਾਲਿਆਂ ਤੇ ਭਾਵੇਂ ਕਿਸੇ ਨੂੰ ਅੰਦਰ ਕਰਾ ਦਿਨਾ ਪਰ ਜੇ ਇਸ ਟਾਈਮ ਤੇਰੇ ਨਾਲ ਧੱਕਾ ਹੋਊਗਾ ਤੇ ਭਾਈ ਅਸੀਂ ਤੇਰੇ ਨਾਲ ਖੜੇ ਆ ਪਰ ਵੇਖ ਲੈ ਤੂੰ ਪੰਜਾਬ ਦੇ ਨਾਲ ਨਹੀਂ ਖੜਾ ਤੇ ਜੇਕਰ ਤੂੰ ਪੰਜਾਬ ਦੇ ਨਾਲ ਖੜਦਾ ਹੋਵੇ ਤਾਂ ਫਿਰ ਸਾਰਾ ਪੰਜਾਬ ਤੇਰੇ ਵਾਸਤੇ ਛੜਕਾਂ ਤੇ ਨ ਉਤਰ ਸਕੇ ਐਸੀ ਕੋਈ ਗੱਲ ਹੋ ਸਕਦੀ ਸੀ ਇਹ ਚੀਜ਼ ਸਾਰੇ ਲੀਡਰਾਂ ਨੂੰ ਕਹਿ ਰਿਹਾ ਕਿ ਜਿੰਨੇ ਤੁਸੀਂ 91 92 ਚੁਣੇ ਹੋਏ ਆ 91 ਕਿਉਂਕਿ ਜਿਹੜੇ ਕੁਮਰ ਵਿਜੇ ਪ੍ਰਤਾਪ ਜੀ ਉਹ ਕੰਮ ਕਰ ਰਹੇ ਆ ਔਰ ਉਹ ਜਿੰਨਾ ਕਰ ਸਕਦੇ ਆ ਜਿਵੇਂ ਅਸੀਂ ਰੋਲਾ ਪਾਈ ਜਨੇ ਔਰ ਰੋਲਾ ਤਾਂ ਪਾ ਰਹੇ ਆ ਕਮ ਸੇ ਕਮ ਹਾਂ ਔਰ ਜਿਹੜੇ 91 ਤੁਸੀਂ ਕੰਨਾਂ ਦੇ ਵਿੱਚ ਤੇਲ ਪਾ ਕੇ ਬੈਠੇ ਹੋਏ ਆ ਆਮ ਆਦਮੀ ਪਾਰਟੀ ਦਾ ਕੇਸਰੀਵਾਲ ਦਾ ਕੰਨਾਂ 'ਚ ਤੇਲ ਪਾ ਕੇ ਬੈਠੇ ਹੋਏ ਹਾਂ ਜਿੰਨਾ ਤੁਸੀਂ ਮੋਹ ਪਿਆਰ ਕੇਸਰੀਵਾਲ ਵਾਸਤੇ ਦਿਖਾ ਰਹੇ ਆ ਉਹਨਾ ਮੋਹ ਪਿਆਰ ਪੰਜਾਬ ਵਾਸਤੇ ਵਿਖਾਉਣਾ ਤੇ ਪੰਜਾਬ ਦੇ ਲੋਕ ਤੁਹਾਡੀ ਕੁਰਸੀ ਤੇ ਕਿਸੇ ਹੋਰ ਨੂੰ ਨਾ ਬੈਣ ਦਿਨ ਅੱਜ ਪੰਜਾਬ ਦੇ ਵਿੱਚ ਨਸ਼ਾ ਸ਼ਰਿਆਂ ਆ ਮਾ ਅੱਜ ਪੰਜਾਬ ਦੇ ਵਿੱਚ ਧੱਕੇ ਸ਼ਰਿਆਂ ਆ ਮਾ ਅੱਜ ਇੱਥੇ ਸਾਰਾ ਕੁਝ ਧੱਕੇ ਸ਼ਾਈਆਂ ਨਜਾਇਜ਼ ਚੱਲਦੀਆਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਖੜਕੇ ਵੇਖੋ ਪੰਜਾਬ ਦੇ ਲੋਕ ਤੁਹਾਡੇ ਨਾਲ ਖੜ ਜਣਗੇ ਪੰਜਾਬ ਦੇ ਲੋਕੋ ਮੈਨੂੰ ਇਹ ਪਤਾ ਲੱਗਿਆ ਕਿ ਕਹਿੰਦੇ ਆ ਵੀ ਅੱਜ ਕੱਲ ਦਿੱਲੀ ਦੀ ਲੀਡਰਸ਼ਿਪ ਮੁੱਖ ਮੰਤਰੀ ਦੇ ਅਹੁਦੇ ਨੂੰ ਚਲਾਉਣ ਨੂੰ ਫਿਰਦੀ ਆ ਇਹ ਚੀਜ਼ ਆਪਾਂ ਕਦੇ ਨਹੀਂ ਵੇਖ ਸਕਦੇ ਹਾਂ ਭਗਵੰਤ ਮਾਨ ਨਾਲ ਵਿਚਾਰਾਂ ਦੇ ਮਤਪੇਦ ਹਮੇਸ਼ਾ ਰਹਿਣਗੇ ਕਿਉਂਕਿ ਜਿਸ ਦਿਨ ਉਹ ਪੰਜਾਬ ਦੀ ਬੋਲੀ ਬੋਲੂਗਾ ਉਸ ਦਿਨ ਅਸੀਂ ਨਾਲ ਹੋਵਾਂਗੇ ਔਰ ਮੈਂ ਭਗਵੰਤ ਮਾਨ ਸਹਿਜੇ ਪਤਾ ਲੱਗਿਆ ਮੈਂ ਵਾਰ-ਵਾਰ ਦੱਸ ਰਿਹਾ ਮੇਰੇ ਬਾਪੂ ਨੂੰ ਪਰਸੋਂ ਲਾਈਟ ਲੱਗੀ ਸੀ 11000 ਵੋਲਟ ਜਿਹੜੀ ਹੁੰਦੀ ਆ ਸਿਰ ਨੂੰ ਉਹਨਾਂ ਦੇ ਤੇ ਪੈਰਾਂ ਤੋਂ ਮੋਰੇ ਕੱਢ ਕੇ ਬਾਹਰ ਨਿਕਲੀ ਆ ਮੈਂ ਰੋਟੀ ਲੈਣ ਆਇਆ ਸੀ ਪਿੰਡੋਂ ਨਾਸਤੇ ਹਸਪੀਟਲ ਚੋਂ ਪਰ ਜਿਵੇਂ ਮੈਨੂੰ ਪਤਾ ਲੱਗਿਆ ਇੱਕ ਦੋ ਸੱਜਣਾਂ ਨੇ ਦੱਸਿਆ ਕਹਿੰਦੇ ਵੀ ਆਹ ਗੱਲ ਆ ਫਿਰ ਮੈਂ ਵੀਡੀਓ ਵੀ ਵੇਖੀ ਸੁਪਾਲ ਸਿੰਘ ਖਹਿਰੇ ਦੀ ਲਖੇ ਸਧਾਨੇ ਦੀ ਹੋਰ ਦੋ ਤਿੰਨ ਸੱਜਣਾਂ ਦੀ ਤੇ ਫਿਰ ਮੈਂ ਬੋਲਿਆ ਮੈਂ ਕਿਹਾ ਨਹੀਂ ਸਾਡੇ ਪੰਜਾਬ ਦਾ ਅਸੀਂ ਪੰਜਾਬ ਵਾਸਤੇ ਖੜਾਂਗੇ ਤੇ ਪੰਜਾਬ ਦੇ ਲੋਕਾਂ ਲਈ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਹਾਨੂੰ ਚਾਹੀਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਖੜ੍ਹਜੋ ਤੁਹਾਨੂੰ ਚਾਹੀਦਾ ਕਿਉਂਕਿ ਇਹ ਕੇਸਰੀਵਾਲ ਥੋੜਾ ਤੈਨੂੰ ਮੁੱਖ ਮੰਤਰੀ ਬਣਾ ਸਕਦਾ ਨਹੀਂ ਬਣਾ ਸਕਦਾ ਪੰਜਾਬ ਦੇ ਲੋਕ ਬਣਾ ਸਕਦੇ ਆ ਪੰਜਾਬ ਦੇ ਲੋਕ ਤੇਰੇ ਨਾਲ ਖੜ੍ਹ ਸਕਦੇ ਆ ਕੇਸਰੀਵਾਲ ਨਹੀਂ ਖੜਦਾ ਜਿਵੇਂ ਕਹਿੰਦੇ ਹੁੰਦੇ ਨਾ ਵੀ ਕੇਸਰੀਵਾਲ ਤੈ ਤੇਰੇ ਹੁਸਨ ਦਾ دیਵਾਨਾ ਨਹੀਂ ਜਿਵੇਂ ਕਹਿੰਦੇ ਹੁੰਦੇ ਆ ਕਿਦਰ ਕੋ ਚਲੀ ਮੈਂ ਤੇਰੇ ਹੁਸਨ ਕਾ دیਵਾਨਾ ਇਹ ਤੇਰੀ ਬੋਲ ਬਾਣੀ ਦਾ دیਵਾਨਾ ਤੇਰੇ ਨਾਲ ਜੇ ਤੇਰੇ ਕੋਲ ਉਹਦਾ ਹੈਗਾ ਤਾਂ ਠੀਕ ਆ ਨੀ ਇਹਨੇ ਹੋਰ بڑے ਅੱਗੇ ਕੱਢੇ ਆ ਸੁਖਪਾਲ ਸਿੰਘ ਖੈਰੇ ਵਰਗੇ ਹੋਰ ਬਥੇਰੇ ਪੰਜਾਬ ਦੇ ਵਿੱਚੋਂ ਕੱਢੇ ਆ ਤੇ ਭਰਾਵਾਂ ਸਭ ਤੈਨੂੰ ਵੀ ਕੱਢਣ ਨੂੰ ਫਿਰਦਾ ਪਰ ਨਹੀਂ ਅਸੀਂ ਇਹ ਕੰਮ ਨਹੀਂ ਹੁੰਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਵਾਨ ਤੁਮਨ ਸਿਆ ਜੇ ਇਹ ਗੱਲ ਹੋਈ ਤਾਂ ਤੇਰੇ ਨਾਲ ਖੜਾਂਗੇ